ਜੈ ਮਾਤਾ ਦੀ ਦੋਸਤੋ, ਪਿਛਲੇ ਸਾਲ ਮੈਂ ਛਿਆਹਠ ਰੁਪਏ ਦੇ ਵਿੱਚ ਏਸੀ ਪਾਇਆ ਸੀਗਾ, ਛਿਆਹਠ ਰੁਪਏ 'ਚ ਲੈ ਜਾਓ। ਕੰਪਨੀਆਂ ਨੇ ਕੁਝ ਦਿਨਾਂ ਬਾਅਦ ਸਕੀਮ ਕਰਤੀ ਸੀ ਬੰਦ। ਹੁਣ ਤੁਹਾਡੇ ਲਈ ਫੇਰ ਤੋਂ ਮੌਕਾ ਵਾ, ਆਪਾਂ ਤੁਹਾਨੂੰ ਛਿਆਹਠ ਰੁਪਏ ਦੇ ਵਿੱਚ ਏਸੀ ਦੇ ਦਾਂਗੇ। ਇਹ ਨਹੀਂ ਪਤਾ ਕਿ ਕਦੋਂ ਸਕੀਮ ਬੰਦ ਹੋ ਜਾਵੇ। ਕੰਪਨੀਆਂ ਦਾ ਕੋਈ ਨਹੀਂ ਭਰੋਸਾ ਹੁੰਦਾ। ਜਦੋਂ ਏਸੀ ਜ਼ਿਆਦਾ ਵਿਕਣ ਲੱਗ ਜਾਂਦੇ ਨੇ, ਸੀਜ਼ਨ ਆ ਜਾਂਦਾ, ਤਾਂ ਕੰਪਨੀਆਂ ਸਕੀਮ ਵਿਡਰਾਅ ਕਰ ਦਿੰਦੀਆਂ ਨੇ। ਅੱਜ ਦੀ ਡੇਟ ਦੇ ਵਿੱਚ L G ਦਾ ਚਾਰ ਸਟਾਰ ਏਸੀ, ਪੰਜ ਸਟਾਰ ਏਸੀ, ਤਿੰਨ ਸਟਾਰ ਏਸੀ ਜਿਹੜਾ ਮਰਜ਼ੀ ਲੈ ਜਾਓ, ਛਿਆਹਠ ਰੁਪਏ ਰੋਜ਼ ਦੇ ਹਿਸਾਬ ਨਾਲ ਕਿਸ਼ਤ ਬਣਾ ਦਾਂਗੇ, ਉੱਨੀ ਸੌ ਨੜਿੰਨਵੇਂ ਰੁਪਏ ਦੀ ਕਿਸ਼ਤ ਬਣ ਜੂਗੀ। ਔਰ ਇਹਦੇ ਫੀਚਰਾਂ ਦੀ ਗੱਲ ਕਰੀਏ, ਇਹ ਛੇ ਇਨ ਇੱਕ ਹੁੰਦਾ ਜੀ, ਛੇ ਮੋਡ ਦੇ ਉੱਤੇ ਚੱਲਦਾ ਹੁੰਦਾ। ਇਹ ਨੋਨ ਇਨਵਰਟਰ ਵੀ ਬਣ ਜਾਂਦਾ, ਇਨਵਰਟਰ ਤਾਂ ਹੁੰਦਾ ਹੀ ਆ। ਡਿਊਲ ਇਨਵਰਟਰ ਕਹਿੰਦੇ ਨੇ ਜੀ ਕੰਪਨੀ ਇਹਨੂੰ, ਡਿਊਲ ਇਨਵਰਟਰ। ਡਿਊਲ ਇਨਵਰਟਰ ਦਾ ਮਤਲਬ ਕੀ ਹੈ? ਇਹ 'ਚ ਰਾਊਟਰ ਹੁੰਦਾ। ਆਮ ਏਸੀਆਂ ਦੇ ਵਿੱਚ ਸਿੰਗਲ ਇਨਵਰਟਰ ਹੁੰਦਾ, ਕੜਾ ਇੱਕ ਹੁੰਦਾ। ਇਹਦੇ ਵਿੱਚ ਦੋ ਰਾਊਟਰ ਹੁੰਦੇ ਨੇ, ਦੋ ਕੜੇ ਹੁੰਦੇ ਨੇ। ਕਹਿਣ ਦਾ ਭਾਵ ਆ ਕਿ ਅਗਰ ਆਪਾਂ ਜ਼ੋਰ ਵਾਲੀ ਗੱਲ ਕਰਦੇ ਆ, ਠੀਕ ਹੈ ਨਾ, ਮਸ਼ੀਨ ਦਾ ਜ਼ੋਰ ਦੀ ਗੱਲ ਕਰਦੇ ਆ, ਜਿਵੇਂ ਆਪਾਂ ਰੱਸਾ ਖਿੱਚਣਾ ਇੱਕ ਹੱਥ ਨਾਲ ਖਿੱਚਦੇ ਆ ਤਾਂ ਆਪਣਾ ਜ਼ੋਰ ਜ਼ਿਆਦਾ ਲੱਗਦਾ। ਅਗਰ ਆਪਾਂ ਦੋਨੇ ਹੱਥ ਲਾ ਲੈਂਦੇ ਆ ਤਾਂ ਆਪਣੀ ਸਰੀਰ ਤੇ, ਬੋਡੀ ਤੇ ਜ਼ੋਰ ਘੱਟ ਪੈਂਦਾ। ਇਸ ਦਾ ਮਤਲਬ ਮਸ਼ੀਨ ਤੇ ਵੀ ਸੇਮ ਹੀ ਹੈ, ਦੋ ਰਾਊਟਰਾਂ ਦਾ ਫਰਕ ਪੈਂਦਾ, ਡਿਊਲ ਇਨਵਰਟਰ ਦਾ ਫਰਕ ਪੈਂਦਾ, ਇਹਦੇ ਮਸ਼ੀਨ ਤੇ ਜ਼ੋਰ ਘੱਟ ਪੈਂਦਾ, ਜਿਹਦੇ ਨਾਲ ਐਂਪੀਅਰ ਘੱਟ ਲੈਂਦਾ। ਇਹ ਬਹੁਤ ਵਧੀਆ ਏਸੀ ਹੈ, ਬਹੁਤ ਵਧੀਆ ਮਸ਼ੀਨ ਹੈ। ਇਹ ਨੋਨ ਇਨਵਰਟਰ ਵੀ ਬਣ ਜਾਂਦਾ, ਇਨਵਰਟਰ ਤਾਂ ਹੁੰਦਾ ਹੀ ਹੈ, ਨੋਨ ਇਨਵਰਟਰ ਵੀ ਬਣ ਜਾਂਦਾ। ਵਿਰਾਟ ਮੋਡ ਇਹਦੇ ਵਿੱਚ ਜਾਂਦਾ। ਅੱਧੇ ਟਨ ਤੇ ਵੀ ਚਲਾ ਸਕਦੇ ਆ, ਪੌਣੇ ਟਨ ਤੇ ਵੀ ਚਲਾ ਸਕਦੇ ਆ, ਇੱਕ ਟਨ ਤੇ ਵੀ, ਸਵਾ ਟਨ ਤੇ ਵੀ, ਡੇਢ ਟਨ ਤੇ ਵੀ, ਇੱਕ ਪੁਆਇੰਟ ਛੇ ਤੇ ਵੀ ਚਲਾ ਸਕਦੇ ਆ। ਬਹੁਤ ਵਧੀਆ ਏਸੀ ਲੈ ਕੇ ਆਇਆ, ਬਹੁਤ ਸਸਤੇ ਰੇਟਾਂ ਤੇ, ਬਹੁਤ ਰੀਜ਼ਨੇਬਲ ਪ੍ਰਾਈਸ ਤੇ, ਉੱਨੀ ਸੌ ਨੜਿੰਨਵੇਂ ਰੁਪਏ ਪਰ ਮਹੀਨੇ ਦੀ ਕਿਸ਼ਤ ਦੇ ਬਹੁਤ ਘੱਟ ਖਰਚੇ ਘੱਟ ਖਰਚੇ ਤੇ। ਕਿੱਥੇ ਮਿਲਣਾ ਹੈ? ਦੀਪਕ ਟੈਲੀਕਾਮ ਮਲੌਦ। ਜੈ ਮਾਤਾ ਦੀ, ਜੈ।